ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਦੇਖੋ, ਲੌਜਿਕ ਦਾ ਮਤਲਬ ਤੇ ਤੁਸੀਂ ਸਾਰੇ ਜਾਣਦੇ ਹੀ ਹੋ, ਤੇ ਇਸ ਕਰਕੇ ਇੱਕ ਸਾਇੰਸ ਹੈ, ਇੱਕ ਵਿਗਿਆਨ ਹੈ, ਜਿਸ ਮੁਤਾਬਕ ਅਸੀਂ ਹਰ ਚੀਜ਼ ਕਰਦੇ ਹਾਂ। ਸ਼ਰਧਾ, ਭਗਤੀ, ਪਰਮਾਤਮਾ, ਇਹ ਤੁਹਾਡਾ ਆਪਣਾ ਪਰਸਨਲ ਹੈ। ਪਰਸਨਲ ਮੀਨਸ ਮੇਰਾ ਮਨ ਕਿੱਥੇ ਖੜਦਾ ਹੈ, ਮੈਨੂੰ ਕਿੱਥੇ ਵਿਸ਼ਵਾਸ ਹੈ, ਬਸ ਉੱਥੇ ਹੀ ਪਰਮਾਤਮਾ ਹੈ। ਕਿਉਂਕਿ ਪਰਮਾਤਮਾ ਕਹਿੰਦੇ ਕਣ ਕਣ ਚ। ਮੈਂ ਕਿਸੇ ਦੀ ਵੀਡੀਓ ਸੁਣਦੀ ਸੀ, ਕੋਈ ਕਹਿੰਦਾ ਜੀ ਮੰਦਰਾਂ 'ਚ ਜਾਂ ਧਾਰਮਿਕ ਸਥਾਨਾਂ ਤੇ ਕੀ ਰੱਖਿਆ ਹੈ, ਪਰਮਾਤਮਾ ਤੇ ਕਣ ਕਣ 'ਚ। ਤੇ ਉਹ ਕਹਿੰਦੇ ਅਗਰ ਕਣ 'ਚ ਤੇ ਮੰਦਰ ਮੇਂ ਕਿਉਂ ਨਹੀਂ ਹੈ, ਹਨਾ? ਤੋ ਇੱਥੇ ਕਿਉਂ ਨਹੀਂ ਹੈ? ਕਿਉਂਕਿ ਅਸੀਂ ਉਸ ਨੂੰ ਇੱਕ ਨਾਮ ਦੇਤਾ, ਉਸ ਜਗ੍ਹਾ ਤੇ ਉਸ ਦੀ, ਉਸ ਕੁਦਰਤ ਦੀ ਐਨਰਜੀ ਹੈ ਜਿੱਥੇ ਜਾ ਕੇ ਸਭ ਦਾ ਸਿਰ ਝੁਕਦਾ ਹੈ। ਬਾਕੀ ਉਹ ਕਿੱਥੇ ਨਹੀਂ ਹੈ, ਇਹ ਤੇ ਕੋਈ ਜਗ੍ਹਾ ਹੈ ਹੀ ਨਹੀਂ ਹੈ, ਕਿਉਂਕਿ ਸਾਰੀ ਦੁਨੀਆ ਹੀ ਉਹਦੀ ਹੈ, ਸਾਰੇ ਗ੍ਰਹਿ ਹੀ ਉਸਦੇ ਆ, ਸਾਰਾ ਬ੍ਰਹਿਮੰਡ ਉਸਦਾ ਹੈ। ਤੇ ਫਿਰ ਉਸ ਨੂੰ ਛੋਟੇ ਹਿੱਸਿਆਂ ਵਿੱਚ ਵੰਡਣਾ ਸਮਝਦਾਰੀ ਨਹੀਂ। ਆਪਾਂ ਧਰਮ ਦੇ ਨਾਂ ਤੇ ਡਿਸਕਸ਼ਨ ਨਹੀਂ ਕਰਨੀ। ਆਪਾਂ ਅੱਜ ਸਰਧਾ ਤੇ ਵਿਸ਼ਵਾਸ ਦੀ ਇਸ ਕਰਕੇ ਗੱਲ ਕੀਤੀ ਕਿਉਂਕਿ ਅੱਜ ਮਹਾਸ਼ਿਵਰਾਤਰੀ ਦਾ ਦਿਨ ਹੈ। ਮਹਾਸ਼ਿਵਰਾਤਰੀ ਤੇ ਸ਼ਿਵ ਜੀ ਤੇ ਪਾਰਵਤੀ ਦੇ ਮਿਲਨ ਦੀ ਰਾਤ, ਮਹਾਸ਼ਿਵਰਾਤਰੀ, ਸ਼ਿਵ ਰਾਤਰੀ, ਹੈ ਨਾ? ਰਾਤ ਨੂੰ, ਸ਼ਾਮ ਨੂੰ ਭੋਲੇਨਾਥ ਦੀ ਪੂਜਾ ਕੀਤੀ ਜਾਂਦੀ ਹੈ, ਸ਼ਿਵਲਿੰਗ ਤੇ ਫੁੱਲ ਚੜਾਏ ਜਾਂਦੇ ਆ, ਧਤੂਰੇ ਦੇ ਫਲ ਚੜਾਏ ਜਾਂਦੇ ਆ। ਸਾਰਾ ਦਿਨ ਮੰਦਰਾਂ ਦੀ ਰੌਣਕ ਦੇਖਣ ਵਾਲੀ ਹੁੰਦੀ ਹੈ, ਲੰਗਰ ਲਗਾਏ ਜਾਂਦੇ ਆ, ਭੋਲੇਨਾਥ ਦੇ ਭਜਨ ਗਾਏ ਜਾਂਦੇ ਆ, ਮਹਾਮਰਤੁੰਜੇ ਦਾ ਜਾਪ ਕੀਤਾ ਜਾਂਦਾ ਹੈ। ਹਰ ਜਗ੍ਹਾ ਤੇ ਜੈ ਭੋਲੇਨਾਥ ਦੇ ਜੋ ਹੁੰਦੇ ਆ, ਮਤਲਬ ਨਾਰੇ ਲੱਗਦੇ ਆ, ਜਾਂ ਨਾਰੇ ਨਹੀਂ ਕਹਿ ਸਕਦੇ ਆਪਾਂ, ਭਗਤ ਉਸ ਦੀ ਪ੍ਰਸ਼ੰਸਾ ਕਰਦੇ ਆ ਆਪਣੇ ਜੋ ਕਿ ਸ਼ਿਵਜੀ ਭੋਲੇਨਾਥ। ਦੇਖੋ, ਜੋ ਵੀ ਹੈ, ਜਿੱਥੇ ਵੀ ਹੈ, ਜਿਵੇਂ ਵੀ ਹੈ, ਜਿਸ ਦਾ ਜਿੱਥੇ ਮਨ ਖੜਿਆ ਉੱਥੇ ਸਭ ਕੁਝ ਹੈ। ਭੋਲੇਨਾਥ ਨੂੰ, ਸ਼ਿਵਜੀ ਨੂੰ ਬਹੁਤ ਸਾਰੇ ਨਾਮ ਨਾਲ ਦੁਨੀਆ ਜਾਣਦੀ ਹੈ, ਬਹੁਤ ਸਾਰੇ ਨਾਮ ਨਾਲ ਅਸੀਂ ਮੰਨਦੇ ਹਾਂ, ਪਰ ਅਸਲ ਦੇ ਵਿੱਚ ਭੋਲੇਨਾਥ ਉਹਨਾਂ ਨੂੰ ਇਸ ਕਰਕੇ ਕਿਹਾ ਜਾਂਦਾ, ਕਹਿੰਦੇ ਆ ਬੜੀ ਜਲਦੀ ਪ੍ਰਸੰਨ ਹੋ ਜਾਂਦੇ ਆ, ਕਹਿੰਦੇ ਆ ਬੜੀ ਜਲਦੀ ਆਪਣੇ ਭਗਤਾਂ ਦੀਆਂ ਮਨੋਕਾਮਨਾਵਾਂ ਪੂਰਨ ਕਰਦੇ ਆ, ਕਹਿੰਦੇ ਆ ਕਿ ਜੋ ਇੱਥੇ ਵਿਸ਼ਵਾਸ ਕਰਦੇ ਆ ਉਹਨਾਂ ਦਾ ਵਿਸ਼ਵਾਸ ਹਮੇਸ਼ਾ ਬਣਿਆ ਰਹਿੰਦਾ ਹੈ ਤੇ ਜਲਦੀ ਹੀ ਉਸ ਦੀ ਕਿਰਪਾ ਹੋ ਜਾਂਦੀ ਹੈ, ਹਨਾ? ਚਲੋ, ਅੱਜ ਮਹਾਸ਼ਿਵਰਾਤਰੀ ਤੇ ਰਾਸ਼ੀ ਦੇ ਮੁਤਾਬਕ ਕਿਸੇ ਨੇ ਕੀ ਕਰਨਾ ਹੈ, ਆਪਾਂ ਇਸ ਦੇ ਮੁਤਾਬਕ ਚਰਚਾ ਕਰਾਂਗੇ, ਕਿਉਂਕਿ ਲਗਨ ਦਾ ਇੱਕ ਮਾਲਕ ਹੈ, ਸਾਡਾ ਲਗਨ ਦਾ ਇੱਕ ਮਾਲਕ ਹੈ। ਅਸੀਂ ਆਪਣੇ ਆਪ ਦੇ ਆਪ ਹੀ ਮਾਲਕ ਹਾਂ, ਆਪਣੇ ਆਪ ਦੇ ਆਪ ਮਾਲਕ। ਕੁਦਰਤ ਸਾਨੂੰ ਪੈਦਾ ਕਰਨ ਵਾਲੀ ਹੈ, ਸਾਡੀ ਡੋਰ ਉਸਦੇ ਹੱਥ ਵਿੱਚ ਹੈ, ਪਰ ਉਸਨੇ ਉਹ ਡੋਰ ਢਿੱਲੀ ਛੱਡੀ ਹੋਈ ਹੈ ਕਿ ਜੋ ਅਸੀਂ ਕਰਮ ਕਰਦੇ ਹਾਂ, ਜਿਸ ਅਨੁਸਾਰ ਕਰਦੇ ਹਾਂ, ਉਸ ਅਨੁਸਾਰ ਸਾਨੂੰ ਇਹ ਦੁਨੀਆਦਾਰੀ ਦੇ ਸੁੱਖ ਤੇ ਦੁੱਖ ਸਾਡੇ ਮਨ 'ਚ ਲੱਗਦੇ ਆ। ਪਰ ਨਾ ਅਸੀਂ ਆਪਣੀ ਸੋਚ ਬਦਲ ਸਕਦੇ ਹਾਂ, ਨਾ ਅਸੀਂ ਆਪਣੀਆਂ ਬਾਹਾਂ ਉਨੀਆਂ ਜ਼ਿਆਦਾ ਫੈਲਾ ਸਕਦੇ ਹਾਂ। ਜਿੰਨੀ ਉਹ ਖੁੱਲ੍ਹ ਦਿੰਦਾ ਹੈ, ਓਨੇ ਅਸੀਂ ਫੈਲਦੇ ਹਾਂ। ਤਾਂ ਇਹ ਨਹੀਂ ਕਿ ਉਹਦੇ ਵੱਲ ਮੂੰਹ ਕਰਕੇ ਬੈਠੇ ਰਹੋ ਕਿ ਖੁੱਲ੍ਹ ਦੇ, ਖੁੱਲ੍ਹ ਦੇ ਤਾਂ ਫੈਲੀਏ। ਜਿੰਨੀ ਹਿੰਮਤ ਨਾਲ ਤੁਸੀਂ ਇਹ ਦੁਨੀਆਦਾਰੀ 'ਚ ਭੱਜ ਸਕਦੇ ਹੋ, ਦੁਨੀਆ ਦੇਖ ਸਕਦੇ ਹੋ, ਜਿੰਨਾ ਵਕਤ ਉਸ ਕੁਦਰਤ ਨੇ ਤੁਹਾਨੂੰ ਢਿੱਲਾ ਛੱਡਿਆ ਹੈ ਤਾਂ ਉਹ ਦੇਖਣੀਆਂ ਚਾਹੀਦੀਆਂ ਨੇ। ਹਰ ਦੁਨੀਆਦਾਰੀ ਦਾ ਕੋਨਾ ਅਗਰ ਦੇਖਣ ਦਾ ਮੌਕਾ ਮਿਲੇ ਤਾਂ ਘੁੰਮੋ ਫਿਰੋ, ਦੁਨੀਆ ਬੜੀ ਖੂਬਸੂਰਤ ਹੈ। ਆਪਣੇ ਆਪ ਨੂੰ ਇੱਕ ਦਾਇਰੇ 'ਚ ਬੰਨ੍ਹ ਕੇ ਰੱਖਣਾ ਤਾਂ ਸਮਝਦਾਰੀ ਨਹੀਂ ਹੈ। ਆਪਾਂ ਕਰਾਂਗੇ ਮਹਾਸ਼ਿਵਰਾਤਰੀ ਦੀ ਗੱਲ, ਆਪਾਂ ਕਰਾਂਗੇ ਅੱਜ ਦੇ ਖਾਸ ਦਿਨ ਦੀ ਗੱਲ, ਦੱਸਾਂਗੇ ਕਿਹੜੀਆਂ ਰਾਸ਼ੀਆਂ ਵਾਲੇ ਨੂੰ ਕੀ ਕਰਨਾ ਹੈ। ਇੱਕ ਗੱਲ ਜ਼ਰੂਰ ਹੈ ਕਿ ਮਹਾਸ਼ਿਵਰਾਤਰੀ ਦੀਆਂ ਆਪ ਸਭ ਨੂੰ ਮੁਬਾਰਕਾਂ, ਤੇ ਦੂਸਰੀ ਗੱਲ ਇਹ ਕਿ ਇਹ ਭੋਲੇਨਾਥ ਦੀ ਕਿਰਪਾ, ਸ਼ਿਵਜੀ ਭੋਲੇਨਾਥ ਦੀ ਕਿਰਪਾ ਆਪ ਸਭ ਤੇ ਬਣੀ ਰਵੇ। ਮਹਾਦੇਵ ਆਪ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ। ਕਹਿੰਦੇ ਆ ਕਿ ਮਨ ਚਾਹਿਆ ਵਰ ਮਿਲਣ ਤੇ ਮਿਲਦਾ ਨਾ ਮਿਲਦਾ ਹੋਵੇ ਤਾਂ ਪਾਰਵਤੀ ਤੇ ਸ਼ਿਵਜੀ ਦੀ ਪੂਜਾ ਕਰਨ ਤੇ ਬੜਾ ਅੱਛਾ ਹੁੰਦਾ। ਚਲੋ ਵਿਸ਼ਵਾਸ ਹੈ, ਹੋਣਾ ਵੀ ਚਾਹੀਦਾ ਹੈ। ਜੇ ਪੂਰਨ ਹੁੰਦੀ ਹੈ ਕਿਤੇ ਚੀਜ਼ ਮੱਥਾ ਟੇਕਣ ਨਾਲ, ਉਸ ਦਾ ਆਸ਼ੀਰਵਾਦ ਲੈਣ ਨਾਲ, ਕਿਉਂਕਿ ਬੜੀ ਕਿਰਪਾ ਹੈ ਭੋਲੇਨਾਥ ਦੀ। ਸਭ ਤੋਂ ਵਧੀਆ ਗੱਲ ਕੀ ਹੈ ਉਹਨਾਂ ਦੀ, ਜੋ ਕਿ ਜਿੱਦਾਂ ਕ੍ਰਿਸ਼ਨ ਜੀ ਕਹਿੰਦੇ ਆ, ਦੇਖੋ ਹਰ ਦੁਨੀਆਦਾਰੀ ਰੰਗ ਬਰੰਗੀ ਹੈ। ਹੁਣ ਇੱਕ ਗੱਲ ਤੇ ਆਪਾਂ ਚਰਚਾ ਜ਼ਰੂਰ ਕਰ ਲੈਂਦੇ ਆ ਕਿ ਦੁਨੀਆਦਾਰੀ ਰੰਗ ਬਰੰਗੀ ਹੈ। ਹੁਣ ਦੇਵਤੇ ਵੀ ਦੇਖੋ ਆਪਣੀ ਆਪਣੀ ਸੋਚ ਹੈ ਸਭ ਦੀ। ਹੁਣ ਕ੍ਰਿਸ਼ਨ ਜੀ ਕਹਿੰਦੇ ਆ, ਕ੍ਰਿਸ਼ਨ ਜੀ ਠਾਕੁਰ ਜੀ ਕਹਿੰਦੇ ਆ ਕਿ ਆਨੰਦ ਲਓ, ਦੁਨੀਆਦਾਰੀ ਚ ਰਹੋ, ਪ੍ਰੇਮ ਚ ਰੰਗੇ ਰਹੋ, ਇੰਜੋਏ ਕਰੋ, ਕਰਮ ਕਰੋ, ਫਲ ਦੀ ਚਿੰਤਾ ਨਾ ਕਰੋ। ਫਲ ਕਿਹਨੇ ਦੇਣਾ? ਉਸਨੇ ਦੇਣਾ ਤੁਹਾਡੀ ਨੀਅਤ ਤੇ ਤੁਹਾਡੇ ਕਰਮ ਦੇ ਮੁਤਾਬਕ। ਤਾਂ ਇਸ ਕਰਕੇ ਖੁੱਲ੍ਹ ਕੇ ਜੀਓ, ਜੋ ਹੋ ਰਿਹਾ ਉਸ ਦੀ ਮਰਜ਼ੀ ਨਾਲ ਹੋ ਰਿਹਾ। ਚੰਗਾ ਜਾਂ ਬੁਰਾ ਜਾਣਨਾ ਤੁਹਾਡਾ, ਚੰਗਾ ਜਾਂ ਬੁਰੇ ਬਾਰੇ ਡਿਸੀਜਨ ਲੈਣਾ ਜਾਂ ਐਵੇਂ ਹੀ ਕਿਸੇ ਚੀਜ਼ ਨੂੰ ਲੈ ਕੇ ਬੈਠੇ ਰਹਿਣਾ ਤੁਹਾਡਾ ਕੰਮ ਨਹੀਂ ਹੈ। ਕੀ ਲੈ ਕੇ ਆਏ ਆ ਤੇ ਕੀ ਲੈ ਕੇ ਜਾਣਾ ਹੈ, ਸਭ ਕੁਝ ਇੱਥੇ ਹੀ ਹੈ। ਦੁੱਖ ਸੁੱਖ ਵੀ ਇੱਥੇ ਹੀ ਨੇ, ਚੀਜ਼ਾਂ ਵੀ ਇੱਥੇ ਹੀ ਰਹਿ ਜਾਣੀਆਂ ਨੇ, ਹਨਾ? ਆਪਾਂ ਨੂੰ ਪਤਾ ਗੀਤਾ ਦੇ ਸਾਥ। ਤੇ ਦੂਜੀ ਗੱਲ ਭੋਲੇਨਾਥ ਦੀ ਕਹਿੰਦੇ ਆ ਕੁਝ ਵੀ ਨਹੀਂ ਹੈ, ਬਸ ਉਹਦੀ ਮਸਤੀ ਵਿੱਚ ਰੰਗੇ ਰਹੋ, ਉਹ ਆਪਣੇ ਆਪ ਨੂੰ ਉੱਥੇ ਅਰਪਿਤ ਕਰ ਦੋ, ਹਨਾ? ਕਿਉਂਕਿ ਜੋ ਤੁਹਾਡੇ ਕੋਲ ਹੈ ਉਹ ਸਭ, ਕਿਉਂਕਿ ਉਹ ਕਿੱਥੇ ਬੈਠੇ ਆ, ਵੀਰਾਨ ਚ ਵਿਭੂਤੀ ਲਾਈ ਹੋਈ ਹੈ, ਸਿਰ ਤੇ ਨਾਗ ਬਿਠਾਏ ਹੋਏ ਨੇ, ਗੰਗਾ ਵਹਿ ਰਹੀ ਹੈ, ਬਸ ਮਸਤ ਨੇ। ਤੇ ਹੁਣ ਹਰ ਕੋਈ ਹਰ ਤਰ੍ਹਾਂ ਨਾਲ ਨਹੀਂ ਕਰ ਸਕਦਾ, ਹਨਾ? ਤੇ ਕੁਝ ਦੇਵੀ ਦੇਵਤੇ ਨੇ ਕਿ ਆਪਣਾ ਹੱਕ ਮੰਗਣਾ ਪੈਂਦਾ ਹੈ, ਕੁਝ ਦੇਵੀ ਦੇਵਤੇ ਨੇ ਛੱਡ ਦੋ ਉਹਦੇ ਤੇ, ਕੁਝ ਕਹਿੰਦੇ ਆ ਕਿ ਮਿਹਨਤ ਕਰੋ, ਹਨਾ? ਮਤਲਬ ਸਾਡੇ ਧਰਮ ਗ੍ਰੰਥ ਸਾਨੂੰ ਅੱਛੇ ਕਰਮ ਕਰਨਾ ਸਿਖਾਉਂਦੇ ਆ। ਤੇ ਦੁਨੀਆ ਰੰਗ ਬਰੰਗੀ ਵਿੱਚ ਰੰਗ ਬਰੰਗੇ ਹਰ ਤਰ੍ਹਾਂ ਦੇ ਕਰਮ, ਕੰਮ, ਗੱਲਾਂ ਬਾਤਾਂ ਸਾਨੂੰ ਮਿਲ ਜਾਂਦੀਆਂ। ਡਿਪੈਂਡ ਕਰਦਾ ਸਾਡੇ ਤੇ ਕਿ ਅਸੀਂ ਕਿਸ ਚੀਜ਼ ਨੂੰ ਕਿਸ ਤਰ੍ਹਾਂ ਨਾਲ ਲੈਂਦੇ ਹਾਂ।
ਤੇ ਉਹ ਵੀ ਅਸੀਂ ਕਿਸ ਤਰ੍ਹਾਂ ਨਾਲ ਲੈਂਦੇ ਆ, ਇਹ ਵੀ ਉਸ ਦੇ ਹੀ ਹੱਥ ਤੇ। ਜੋ ਸੋਚ ਉਸ ਦੀ ਸਾਡੇ ਦਿਮਾਗ 'ਚ ਵੜ ਜਾਂਦੀ ਹੈ, ਅਸੀਂ ਉਦਾਂ ਹੀ ਸੋਚਦੇ ਹਾਂ ਤੇ ਫਿਰ ਸਾਡਾ ਅਸਤਿਤਵ ਤੇ ਇੰਨਾ ਕੋਈ ਹੈ ਕਿ ਦੁਨੀਆ 'ਚ ਆ ਸਾਹ ਚੱਲ ਰਹੇ ਆ, ਉਹਦੀ ਕਿਰਪਾ ਬਣੀ ਰਵੇ। ਹਰ ਦੇਵੀ ਦੇਵਤੇ ਦਾ ਆਦਰ ਸਤਿਕਾਰ ਕਰਨਾ ਚਾਹੀਦਾ ਹੈ। ਅਸੀਂ ਬਹੁਤ ਵਧੀਆ ਵਾਂ, ਪਰ ਸਾਹਮਣੇ ਵਾਲਾ ਸਾਡੇ ਤੋਂ ਵੀ ਵਧੀਆ ਵਾ। ਜਦੋਂ ਇਹ ਸੋਚ ਲੈਂਦੇ ਆ ਤਾਂ ਬੜੀ ਨਿਮਰਤਾ ਵੀ ਆਉਂਦੀ ਹੈ, ਬੜਾ ਪਿਆਰ ਵੀ ਆਉਂਦਾ ਹੈ ਤੇ ਇੱਕ ਦੂਜੇ ਨਾਲ ਮਿਲਵਰਤਨ ਵੀ ਵੱਧਦਾ ਹੈ, ਹੈਨਾ? ਤੇ ਚਲੋ ਅੱਜ ਮਹਾਸ਼ਿਵਰਾਤਰੀ ਤੇ, ਯਾਨੀ ਕਿ ਸ਼ੁੱਕਰਵਾਰ ਵਾਲੇ ਦਿਨ 8 ਮਾਰਚ 2024 ਦਿਨ ਦੀ ਗੱਲ ਕੀਤੀ, ਸ਼ੁੱਕਰਵਾਰ ਦਾ ਦਿਨ ਹੈ ਤੇ ਤਿਥੀ ਅੱਜ ਹੈ ਜੀ ਭਦਰਾ, ਸਵੇਰ ਰਾਤ 9:58 ਤੋਂ ਸ਼ੁਰੂ ਹੋ ਜਾਏਗੀ। ਅੱਜ ਪੰਚਕ ਆਰੰਭ ਹੋਣੀ ਹੈ, ਪਤਾ ਰਾਤ ਨੂੰ 9:20 ਤੋਂ। ਪ੍ਰਦੋਸ਼ ਵਰਤ ਵੀ ਹੈ, ਮਹਾਸ਼ਿਵਰਾਤਰੀ ਵੀ ਹੈ ਤੇ ਤਕਰੀਬਨ ਅੱਜ ਦੀ ਤਿਥੀ ਦੇ ਮੁਤਾਬਕ ਕੋਈ ਲੋਕ ਕਹਿੰਦੇ ਆ ਕਿ ਅੱਜ ਮਹਾਸ਼ਿਵਰਾਤਰੀ ਹੈ, ਕੋਈ ਕਹਿੰਦੇ ਆ ਸ਼ਨੀਵਾਰ ਦੀ ਮਹਾਸ਼ਿਵਰਾਤਰੀ ਹੈ, ਪਰ ਅਸਲ ਦੇ ਵਿੱਚ ਜੋ ਤਿਥੀ ਦੇ ਮੁਤਾਬਕ ਮਹਾਸ਼ਿਵਰਾਤਰੀ ਰਾਤ ਦੀ ਹੈ, ਤਾਂ ਇਸ ਕਰਕੇ ਅੱਜ ਹੀ ਰਾਤ ਨੂੰ ਮਨਾਈ ਜਾਏਗੀ। ਅਗਲੇ ਦਿਨ ਤਾਂ ਕੀ ਹੈ, ਮੱਸਿਆ ਦਾ ਪੱਖ ਸ਼ੁਰੂ ਹੋ ਜਾਏਗਾ ਸ਼ਨੀਵਾਰ ਵਾਲੇ ਦਿਨ ਸ਼ਾਮ ਨੂੰ 6:18 ਤੋਂ, ਤਾਂ ਇਸ ਕਰਕੇ ਉਹ ਰਾਤਰੀ ਮੱਸਿਆ ਦੀ ਹੋਏਗੀ। ਤਾਂ ਕੀ ਹੈ ਕਿ ਅੱਜ ਦੇ ਦਿਨ ਹੀ ਅਸਲ 'ਚ ਮਹਾਸ਼ਿਵਰਾਤਰੀ ਦੀ ਪਾਠ ਪੂਜਾ ਕੀਤੀ ਜਾਏਗੀ, ਵਰਤ ਰੱਖਿਆ ਜਾਏਗਾ, ਠੀਕ ਹੈ। ਰਾਹੂ ਕਾਲ ਦਾ ਟਾਈਮ ਅੱਜ ਸ਼ਨੀਵਾਰ ਵਾਲੇ ਦਿਨ 9 ਵਜੇ ਤੋਂ ਲੈ ਕੇ 10:30 ਵਜੇ ਤੱਕ ਦਾ ਰਹੇਗਾ। ਕਿਹੜੇ ਰਾਸ਼ੀਆਂ ਵਾਲੇ ਨੇ ਕੀ ਕਰਨਾ ਹੈ ਮਹਾਸ਼ਿਵਰਾਤਰੀ ਤੇ ਖਾਸ, ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦਾ ਮਾਲਕ ਮੰਗਲ ਹੈ। ਸ਼ਹਿਦ ਲੈ ਕੇ ਥੋੜਾ ਜਿਹਾ ਜ਼ਰੂਰ ਭੋਲੇਨਾਥ ਤੇ ਚੜਾ ਕੇ ਆਓ, ਮੰਗਲ ਨੂੰ ਮਜ਼ਬੂਤੀ ਮਿਲੇਗੀ। ਮੰਗਲ ਜੋ ਹੈ ਉਹ ਸ਼ਨੀ ਦੇ ਘਰ 'ਚ ਚੱਲ ਰਿਹਾ, ਉੱਚ ਦਾ, ਵਧੀਆ ਗੱਲ ਆ। ਸ਼ਨੀ ਸ਼ਿਵਲਿੰਗ ਦਾ ਕਾਰਕ ਮੰਨਿਆ ਜਾਂਦਾ ਹੈ, ਹਨਾ? ਜੋ ਸ਼ਿਵਲਿੰਗ ਬਣੇ ਹੋਏ ਆ ਉਹ ਸ਼ਨੀ ਦੇ ਕਾਰਕ ਨੇ। ਸ਼ਨੀ ਜੋ ਹੈ ਉਹ ਮਤਲਬ ਭੋਲੇਨਾਥ ਦੇ ਕਾਫੀ ਜ਼ਿਆਦਾ ਭਗਤ ਮੰਨੇ ਗਏ ਆ। ਸ਼ਨੀ ਮਹਾਰਾਜ ਭੋਲੇਨਾਥ ਦੇ ਭਗਤ ਸੀਗੇ, ਤਾਂ ਇਸ ਕਰਕੇ ਸ਼ਨੀ ਦੀ ਸ਼ਾਂਤੀ, ਮੰਗਲ ਦੀ ਮਜ਼ਬੂਤੀ ਦੇ ਲਈ ਅਗਰ ਤੁਸੀਂ ਥੋੜਾ ਜਿਹਾ ਸ਼ਹਿਦ ਸ਼ਿਵਲਿੰਗ ਤੇ ਚੜਾ ਕੇ ਆਉਂਦੇ ਹੋ ਤਾਂ ਮੰਗਲ ਨੂੰ ਮਜ਼ਬੂਤੀ ਮਿਲੇਗੀ ਸ਼ਨੀ ਦੇ ਘਰ ਵਿੱਚ ਤੇ ਸ਼ਨੀ ਸ਼ਾਂਤ ਵੀ ਰਹੇਗਾ। ਤੇ ਜੋ ਤੁਹਾਡੇ ਤਕਰੀਬਨ ਲਾ ਲਓ ਤੁਸੀਂ 10ਵੇਂ ਖਾਨੇ ਦਾ ਤੇ 11ਵੇਂ ਖਾਨੇ ਦਾ ਮਾਲਕ, ਇਨਕਮ ਦਾ ਮਾਲਕ ਹੈ, ਤੇ ਅੱਜ ਦੇ ਦਿਨ ਤੁਹਾਨੂੰ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ। ਵੈਸੇ ਪ੍ਰੋਗਰਾਮ ਦੇ ਅਖੀਰ ਵਿੱਚ ਸਾਰੇ ਰਾਸ਼ੀਆਂ ਵਾਲਿਆਂ ਨੂੰ ਕੀ ਕਰਨਾ ਇਹ ਵੀ ਦੱਸਾਂਗੇ। ਟੌਰਸ ਯਾਨੀ ਵ੍ਰਿਖ ਰਾਸ਼ੀ ਵਾਲਿਆਂ ਦਾ ਮਾਲਕ ਹੈ ਜੀ ਸ਼ੁੱਕਰ, ਤੇ ਸ਼ੁੱਕਰ ਹੈ ਚੰਦਨ, ਤੇ ਚੰਦਨ ਦੀ ਲੱਕੜੀ ਅੱਜ ਤੁਸੀਂ ਸ਼ਿਵਲਿੰਗ ਤੇ ਚੜਾ ਕੇ ਆਓ। ਚੰਦਨ ਦਾ ਲੇਪ ਆਪਣੀਆਂ ਉਂਗਲੀਆਂ ਦੇ ਉੱਤੇ ਐਦਾਂ ਚੰਦਨ ਦਾ ਤਿੰਨ ਉਂਗਲੀਆਂ ਨਾਲ ਲੇਪ ਲਗਾ ਕੇ ਤਿੰਨ ਲਾਈਨਾਂ ਭੋਲੇਨਾਥ ਦੇ ਜਿਹੜੇ ਮੂਹਰੇ ਇਦਾਂ ਲਗਾਈਆਂ ਹੁੰਦੀਆਂ ਨੇ, ਉੱਥੇ ਤੁਸੀਂ ਚੰਦਨ ਦਾ ਲੇਪ ਲਗਾਓ, ਆਸ਼ੀਰਵਾਦ ਲਓ, ਫੁੱਲ ਚੜਾਓ ਤੇ ਨਾਲ ਮੰਦਰ ਤੋਂ ਆ ਜਾਓ ਤੇ ਮੱਥਾ ਟੇਕੋ। ਅਗਰ ਤੁਸੀਂ ਕੋਈ ਵਰਤ ਵਗੈਰਾ ਰੱਖਦੇ ਹੋ ਜਾਂ ਕੁਝ ਹੋਰ ਕਰਦੇ ਹੋ ਤਾਂ ਉਹਦੇ ਹਿਸਾਬ ਨਾਲ ਤੁਸੀਂ ਆਪਣੇ ਅਨੁਸਾਰ ਆਪਣੀ ਭਗਤੀ 'ਚ ਕਰ ਸਕਦੇ ਹੋ, ਜਿੱਦਾਂ ਵੀ ਤੁਹਾਡਾ ਮਨ ਹੈ। ਪਰ ਤਕਰੀਬਨ ਮਕਰ ਰਾਸ਼ੀ ਵਿੱਚ ਹੀ ਅੱਜ ਚੰਦਰਮਾ ਹੈ, ਸ਼ਨੀ ਦੇ ਘਰ 'ਚ ਹੀ ਚੰਦਰ ਹੈ।
ਤੇ ਮੰਗਲ ਨਾਲ ਯੁਤੀ ਬਣਾ ਕੇ ਚੱਲ ਰਿਹਾ, ਚੱਲ ਕੇ ਸ਼ੁੱਕਰ ਗਾਹਾਂ ਅੱਗੇ ਕੁੰਭ ਰਾਸ਼ੀ ਵਿੱਚ ਜਾ ਚੁੱਕੇ ਆ। ਤੇ ਮੰਗਲ ਚੰਦਰ ਦੀ ਯੁਤੀ ਸ਼ੁਭ ਫਲ ਦਵੇ ਤਾਂ ਇਸ ਦੇ ਲਈ ਤੁਸੀਂ ਅੱਜ ਚੰਦਨ ਦੀ ਕੀ ਕਰਨਾ ਹੈ, ਚੰਦਨ ਦੀਆਂ 3 ਲਾਈਨਾਂ ਉਂਗਲੀ ਦੇ ਨਾਲ ਸ਼ਿਵਲਿੰਗ ਤੇ ਚੜਾਉਣੀਆਂ ਨੇ, ਲਗਨ ਦੇ ਮਾਲਕ ਨੂੰ ਮਜ਼ਬੂਤੀ ਦੇਣ ਦੇ ਲਈ। ਅਗਲੀ ਰਾਸ਼ੀ ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਬੁੱਧ ਤੁਹਾਡੇ ਲਗਨ ਦਾ ਮਾਲਕ ਹੈ, ਜੋ ਕਿ ਰਾਹੂ ਨਾਲ ਚੱਲ ਰਿਹਾ ਤੇ ਬੁੱਧ ਰਾਹੂ ਦੀ ਯੁਤੀ ਬਣੀ ਹੋਈ ਹੈ। ਸਾਰੇ ਹੀ ਗ੍ਰਹਿ ਧਾਰਮਿਕ ਸਥਾਨ ਤੇ ਜਾ ਕੇ ਕਹਿੰਦੇ ਸ਼ਾਂਤ ਮੰਨੇ ਜਾਂਦੇ ਆ। ਇਸ ਕਰਕੇ ਜੌਂ ਤੇ ਦੁੱਧ, ਜੌਂ ਤੇ ਦੁੱਧ ਤੁਸੀਂ ਕੱਚੀ ਲੱਸੀ ਦੇ ਵਿੱਚ ਯਾਨੀ ਜੌਂ ਪਾ ਲਓ ਤੇ ਉਹ ਤੁਸੀਂ ਸ਼ਿਵ ਭੋਲੇਨਾਥ ਦੇ ਅੱਜ ਕੱਚੀ ਲੱਸੀ ਗੜਵੀ ਭਰ ਕੇ ਚੜਾਓ ਤੇ ਫਿਰ ਦੇਖੋ ਬੁੱਧ ਰਾਹੂ ਕਿਵੇਂ ਨਹੀਂ ਸ਼ਾਂਤ ਹੋ ਗਿਆ, ਕਿਉਂਕਿ ਰਾਹੂ ਜਦੋਂ ਦੇ ਉਹਦੇ ਦਾਣੇ ਰਾਹੂ ਦੇ ਜੋ ਕਿ ਜੌਂ ਦੇ ਮੰਨੇ ਜਾਂਦੇ ਆ, ਉਹ ਤੁਸੀਂ ਚੜਾਓਗੇ ਤਾਂ ਵਧੀਆ ਐਨਰਜੀ, ਵਧੀਆ ਤੁਹਾਨੂੰ ਆਪਣੀ ਸਿਹਤ ਦੀ ਕਾਮਨਾ ਕਰਦੇ ਹੋਏ ਜ਼ਰੂਰ ਇਹ ਉਪਾਅ ਕਰੋ, ਬੜਾ ਅੱਛਾ ਫਲ ਮਿਲੇਗਾ ਤੁਹਾਨੂੰ। ਜਾਂ ਤੁਸੀਂ 400 ਗ੍ਰਾਮ ਜੌਂ ਵੈਸੇ ਵੀ ਸ਼ਿਵਲਿੰਗ ਤੇ ਰੱਖ ਸਕਦੇ ਹੋ, ਅੱਛੇ ਰਿਜ਼ਲਟ ਤੁਹਾਨੂੰ ਮਿਲਣੇ ਸ਼ੁਰੂ ਹੋ ਜਾਣਗੇ। ਰਾਹੂ ਸ਼ਾਂਤ ਰਹੇਗਾ, ਬੁੱਧ ਦੀ ਐਨਰਜੀ ਸ਼ੁਭ, ਕਿਉਂਕਿ ਤੁਹਾਡੇ ਲਗਨ ਦਾ ਮਾਲਕ ਨੀਚ ਦਾ ਚੱਲ ਰਿਹਾ, ਜੋ ਕਾਫੀ ਸਾਰੀਆਂ ਬਿਜ਼ਨਸ ਕੰਮ ਕਰਦੀਆਂ ਪ੍ਰੋਬਲਮ ਤੁਹਾਨੂੰ ਦੇ ਰਿਹਾ ਹੈ। ਅਗਲੀ ਰਾਸ਼ੀ ਕੈਂਸਰ ਯਾਨੀ ਕਰਕ ਰਾਸ਼ੀ ਨੇ ਅੱਜ ਮਹਾਸ਼ਿਵਰਾਤਰੀ ਤੇ ਚੰਦਰ ਮੰਗਲ ਦੀ ਯੁਤੀ ਮਕਰ ਰਾਸ਼ੀ ਵਿੱਚ ਬਣੀ ਹੋਈ ਹੈ, ਸੱਤਵੇਂ ਸਥਾਨ ਵਿੱਚ ਬੜੀ ਸ਼ੁਭ ਯੁਤੀ ਹੈ। ਚੰਦਰ ਪਾਣੀ, ਚੰਦਰ ਦੁੱਧ, ਮੰਗਲ ਸ਼ਹਿਦ, ਮੰਗਲ ਮਸਰਾਂ ਦੀ ਦਾਲ, ਹੈਨਾ, ਮੰਗਲ ਵੇਸਣ ਦੇ ਲੱਡੂ। ਤਾਂ ਵੇਸਣ ਦੇ ਲੱਡੂ ਲੈ ਕੇ ਅੱਜ ਤੁਸੀਂ ਸ਼ਿਵਲਿੰਗ ਤੇ ਚੜਾਓ। ਜਲ ਤੇ ਤੁਸੀਂ ਚੜਾਉਣਾ ਹੀ ਹੈ, ਚਲੋ ਜ਼ਰੂਰ ਚੜਾਉਣਾ ਚਾਹੀਦਾ। ਵੇਸਣ ਤੇ ਅਗਰ 7 ਲੱਡੂ ਜਾਂ ਪਤੀਸੇ ਦੇ 7 ਪੀਸ ਤੁਸੀਂ ਅੱਜ ਸ਼ਿਵਲਿੰਗ ਤੇ ਚੜਾਉਂਦੇ ਹੋ ਤਾਂ ਸੱਚ ਜਾਣੋ ਤੁਹਾਨੂੰ ਪੂਰਾ ਸਾਲ ਲੱਗੇਗਾ ਕਿ ਕੁਝ ਕੀਤਾ ਅੱਛਾ ਤੇ ਬੜਾ ਅੱਛਾ ਫਲ ਮਿਲ ਰਿਹਾ ਹੈ ਤੇ ਨਾਲ ਗ੍ਰਹਿਾਂ ਨੂੰ ਵੀ ਮਜ਼ਬੂਤੀ ਜ਼ਰੂਰ ਮਿਲੇਗੀ। ਖਾਸ ਤੌਰ ਤੇ ਡਿਪਰੈਸ਼ਨ ਤੇ ਟੈਨਸ਼ਨ ਤੇ ਕਨਫਿਊਜ਼ਨ ਵਾਲੀ ਸਥਿਤੀ ਤੁਹਾਡੀ ਅੱਛੀ ਹੋਏਗੀ, ਕਿਉਂਕਿ ਤੁਸੀਂ ਮੰਗਲ ਮਿੱਠੇ ਨੂੰ ਕਿੱਥੇ ਦੇ ਰਹੇ ਹੋ? ਭੋਲੇਨਾਥ ਦੇ। ਤੇ ਮਹਾਸ਼ਿਵਰਾਤਰੀ ਦਾ ਪਰਵ ਵੀ ਬਹੁਤ ਵਧੀਆ ਮੰਨਿਆ ਜਾਂਦਾ ਹੈ। ਸਾਰੇ ਲੋਕਾਂ ਦੀ ਐਨਰਜੀ ਇੱਕ ਜਗ੍ਹਾ ਤੇ ਇਕੱਠੀ ਹੁੰਦੀ ਹੈ, ਉਸ ਜਗ੍ਹਾ ਦੀ ਸ਼ੁਭਤਾ ਬੜੀ ਸ਼ੁਭ ਮੰਨੀ ਜਾਂਦੀ ਹੈ, ਠੀਕ ਹੈ। ਅਗਲੀ ਰਾਸ਼ੀ ਲੀਓ ਯਾਨੀ ਸਿੰਘ ਰਾਸ਼ੀ ਵਾਲੇ। ਹੁਣ ਸਿੰਘ ਰਾਸ਼ੀ ਵਾਲਿਆਂ ਦੇ ਲਈ ਕੀ ਹੈ? ਸੂਰਜ ਲਗਨ ਦਾ ਮਾਲਕ ਹੈ, ਜੋ ਕਿ ਸ਼ਨੀ ਦੇ ਘਰ ਵਿੱਚ ਹੈ, ਸੰਗਰਾਂਦ ਤੱਕ ਰਹੇਗਾ। ਹੁਣ ਸ਼ਨੀ ਤੇ ਸੂਰਜ ਦੀ ਯੁਤੀ ਵੀ ਬਣੀ ਹੋਈ ਹੈ। ਕੁੰਭ ਰਾਸ਼ੀ ਸ਼ੁੱਕਰ ਆ ਗਿਆ, ਸ਼ੁੱਕਰ ਸ਼ਨੀ ਦੀ ਯੁਤੀ ਬਣ ਗਈ ਹੈ, ਪਰ ਸੂਰਜ ਲਗਨ ਦਾ ਮਾਲਕ ਭਾਵੇਂ ਆਪਣੇ ਘਰ ਨੂੰ ਦੇਖ ਰਿਹਾ, ਪਰ ਕਹਿੰਦੇ ਆ ਨਾ ਪੁੱਤਰ ਦੇ ਘਰ ਜੋ ਪਿਤਾ ਹੈ ਆਪਣੇ ਆਪ ਨੂੰ ਬੇਵਸ ਮਹਿਸੂਸ ਕਰਦਾ। ਪਿਤਾ ਆਪਣੇ 7 ਪੁੱਤਰਾਂ ਦੀ ਪਾਲਣਾ ਕਰ ਸਕਦਾ, ਪਰ ਇੱਕ ਪੁੱਤਰ ਦੇ ਲਈ ਪਿਤਾ ਦੀ ਪਾਲਣਾ ਕਰਨਾ ਜਾਂ ਪਿਤਾ ਨੂੰ ਆਪਣੇ ਆਪ ਨੂੰ ਥੋੜਾ ਜਿਹਾ, ਕਿਉਂਕਿ ਉਹਨੂੰ ਦੇਣਾ ਚੰਗਾ ਲੱਗਦਾ, ਆਪਣੇ ਪੁੱਤਰ ਨੂੰ ਲੈਣਾ ਉਸ ਤੋਂ ਚੰਗਾ ਨਹੀਂ ਲੱਗਦਾ, ਇਸ ਕਰਕੇ ਥੋੜੀ ਜੀ ਪਰੇਸ਼ਾਨੀ ਹੋ ਜਾਂਦੀ ਹੈ। ਤੇ ਇਸ ਕਰਕੇ ਇਸ ਪਰੇਸ਼ਾਨੀ ਵਿੱਚ ਸੂਰਜ ਅੱਜ ਕੱਲ੍ਹ ਚੱਲ ਹੀ ਰਿਹਾ ਦੇਖੋ ਹੁਣ, ਤਾਂ ਪਾਵਰ ਘੱਟ ਹੀ ਹੈ। ਤਾਂ ਕੀ ਕਰਨਾ ਤੁਸੀਂ ਸੂਰਜ ਨੂੰ ਸ਼ੁਭ ਕਰਨ ਦੇ ਲਈ ਜਲ 'ਚ ਗੁੜ ਪਾ ਕੇ ਸੂਰਜ ਨੂੰ ਅਰਘ ਵੀ ਦੇਣਾ ਹੈ ਤੇ ਇਹ ਤੁਸੀਂ ਜਲ ਗੁੜ ਵਾਲਾ ਪਾਣੀ ਤੇ ਗੁੜ ਵਾਲੇ ਆਪਾਂ ਬਣਾਉਂਦੇ ਆ ਨਾ ਛੋਟੇ ਛੋਟੀਆਂ ਜਿਹੀਆਂ ਗੁੜ ਦੇ, ਕੀ ਕਹਿੰਦੇ ਆ ਉਹਨਾਂ ਨੂੰ, ਕਚੋਰੀਆਂ ਜਿਹੇ ਵਾਂਗੂ ਹੁੰਦੇ ਆ, ਹਨਾ? ਉਹ ਤੁਸੀਂ ਗੁੜ ਵਾਲੀ ਰੋਟੀ ਵੀ ਬਣਾ ਸਕਦੇ ਹੋ। ਗੁੜ ਵਾਲੀ ਰੋਟੀ ਦੇ ਤਕਰੀਬਨ 7 ਪੀਸ ਕਰਕੇ ਪੰਛੀਆਂ ਨੂੰ ਵੀ ਪਾਓ ਤੇ ਗੁੜ ਵਾਲੇ ਪਾਣੀ ਦਾ ਗੁਲਗੁਲੇ, ਗੁਲਗੁਲੇ ਕਹਿੰਦੇ ਆ ਉਹਨੂੰ, ਤੇ ਤੁਸੀਂ ਗੁਲਗੁਲੇ ਬਣਾ ਕੇ 5 ਜਾਂ 7 ਗੁਲਗੁਲੇ ਪੰਛੀਆਂ ਨੂੰ ਵੀ ਪਾਓ ਤੇ ਉਹ ਗੁਲਗੁਲੇ ਤੁਸੀਂ ਦਾ ਭੋਗ ਲਗਾਓ ਸ਼ਿਵ ਭੋਲੇਨਾਥ ਤੇ, ਬੜਾ ਅੱਛਾ ਫਲ ਮਿਲੇਗਾ, ਬੜਾ ਵਧੀਆ ਹੋ ਜਾਏਗਾ ਸਾਰਾ ਕੁਝ। ਸੂਰਜ ਸ਼ਨੀ ਦੀ ਯੁਤੀ ਜੋ ਕਾਫੀ ਹੱਡੀਆਂ ਜੋੜਾਂ ਦੀ ਪ੍ਰੋਬਲਮ ਦੇ ਰਹੀ ਹੈ, ਤੇ ਭੋਲੇਨਾਥ ਤੇ ਕਿਰਪਾ ਕਰੋ ਕਿ ਸਾਡੇ ਲਈ ਸਭ ਸਹੀ ਹੋਵੇ, ਤੇ ਸਹੀ ਕਿਉਂ ਨਹੀਂ ਹੋਏਗਾ, ਵਿਸ਼ਵਾਸ ਹੈ ਨਾ। ਅਗਲੀ ਰਾਸ਼ੀ ਵਰਗੋ ਯਾਨੀ ਕੰਨਿਆ ਰਾਸ਼ੀ ਵਾਲੇ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਬੁੱਧ ਤੁਹਾਡੇ ਲਗਨ ਦਾ ਮਾਲਕ ਨੀਚ ਦਾ ਚੱਲ ਰਿਹਾ, ਜੋ 7ਵੇਂ ਸਥਾਨ ਵਿੱਚ ਹੈ। ਕਿਸੇ ਨਾ ਕਿਸੇ ਤਰ੍ਹਾਂ ਦੀ ਪੇਪਰ ਨੂੰ ਲੈ ਕੇ, ਕਿਤੇ ਪੇਪਰ ਭਰਨੇ ਆ, ਕਿਤੇ ਜਾਣਾ ਹੈ, ਕਿਤੇ ਇਦਾਂ ਦੀਆਂ ਸਿਚੁਏਸ਼ਨ ਤੁਹਾਨੂੰ ਅੱਜ ਕੱਲ੍ਹ ਫੇਸ ਕਰਨੀਆਂ ਹੀ ਪੈਣੀਆਂ ਨੇ, ਹਨਾ? ਬੁੱਧ ਰਾਹੂ ਦੀ ਯੁਤੀ ਕਰਕੇ। ਤਾਂ ਤੁਸੀਂ ਕੀ ਕਰਨਾ ਇਸ ਟਾਈਮ ਤੇ? ਮੰਦਰ ਜਾਣਾ ਹੈ, ਹਰੀਆਂ ਸਬਜ਼ੀਆਂ ਜ਼ਰੂਰ ਲੰਗਰ 'ਚ ਦੇ ਕੇ ਆਉਣੀਆਂ ਨੇ, ਠੀਕ ਹੈ? ਤੇ ਹਰੀ ਮੂੰਗੀ ਪਾਣੀ ਵਿੱਚ ਥੋੜੀ ਜਿਹੀ ਪਾ ਕੇ ਤੇ ਨਾਲ ਤੁਲਸੀ ਦੇ ਪੱਤੇ ਲੈ ਕੇ ਜਾਓ, ਨਾਲ ਹਰੀਆਂ ਇਲਾਇਚੀਆਂ ਲੈ ਕੇ ਜਾਓ, 5 ਜਾਂ 7 ਹਰੀਆਂ ਇਲਾਇਚੀਆਂ ਸ਼ਿਵ ਭੋਲੇਨਾਥ ਦੇ, ਸ਼ਿਵ ਜੀ ਦੇ ਸ਼ਿਵਲਿੰਗ ਤੇ ਰੱਖ ਕੇ ਉੱਤੇ ਕੱਚੀ ਲੱਸੀ ਪਾ ਕੇ ਆਓ। ਲੈ, ਬੁੱਧ ਨੂੰ ਮਜ਼ਬੂਤੀ ਮਿਲ ਜਾਏਗੀ, ਬੁੱਧ ਅੱਛਾ ਹੋ ਜਾਏਗਾ, ਤੁਹਾਡਾ ਉਪਾਅ ਵੀ ਹੋ ਜਾਏਗਾ ਤੁਹਾਡੀ ਰਾਸ਼ੀ ਦਾ, ਤੇ ਨਾਲੇ ਤੁਹਾਡੇ ਲਗਨ ਦੇ ਮਾਲਕ ਨੂੰ ਬਲ ਵੀ ਮਿਲੇਗਾ ਤੇ ਗ੍ਰਹਿਾਂ ਦੀ ਐਨਰਜੀ ਵੀ, ਤੇ ਨਾਲੇ ਮੱਥਾ ਵੀ ਟੇਕਿਆ ਜਾਏਗਾ, ਹਨਾ? ਅਗਲੀ ਰਾਸ਼ੀ ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਲਈ। ਤੁਲਾ ਰਾਸ਼ੀ ਵਾਲੇ ਅਗਰ ਅੱਜ ਦੇ ਦਿਨ ਸ਼ਿਵਲਿੰਗ ਤੇ ਕੀ ਚੜਾਉਂਦੇ ਆ ਮਹਾਸ਼ਿਵਰਾਤਰੀ ਤੇ? ਮੰਦਰ ਜਾਣਾ, ਧਾਰਮਿਕ ਸਥਾਨ ਤੇ ਜਾਣਾ ਤੇ ਨਾਲ ਤੁਲਾ, ਤੁਲਾ ਮਤਲਬ ਸ਼ੁੱਕਰ ਇਸ ਦਾ ਮਾਲਕ ਹੈ ਤੇ ਸ਼ੁੱਕਰ ਸ਼ਨੀ ਦੇ ਨਾਲ ਯੁਤੀ ਬਣਾ ਕੇ ਚੱਲ ਰਿਹਾ ਹੈ ਤੁਲਾ ਰਾਸ਼ੀ ਵਾਲਿਆਂ ਦੇ ਸੋਚ ਸਥਾਨ ਵਿੱਚ, ਹਨਾ? ਤੇ ਸੋਚ ਸਭ ਦੀ ਅੱਛੀ ਹੀ ਹੁੰਦੀ ਹੈ ਤੇ ਹੋਰ ਜ਼ਿਆਦਾ ਅੱਛੀ ਰਵੇ, ਔਲਾਦ ਪ੍ਰਾਪਤੀ ਲਈ ਚੰਗੇ ਹੋਣ, ਔਲਾਦ ਦੇ ਸੰਬੰਧਾਂ ਲਈ ਅੱਛੇ ਹੋਣ, ਤਾਂ ਉਹਦੇ ਲਈ ਤਕਰੀਬਨ ਤੁਲਾ ਲਗਨ ਵਾਲਿਆਂ ਨੇ ਅੱਜ ਇਤਰ ਦੀਆਂ ਸ਼ੀਸ਼ੀਆਂ ਇੱਕ ਜਾਂ ਦੋ ਸ਼ਿਵਲਿੰਗ ਤੇ ਚੜਾ ਕੇ ਆਣੀਆਂ ਨੇ। ਇਤਰ ਦੀ ਸ਼ੀਸ਼ੀ ਜ਼ਰੂਰ ਚੜਾਣੀ ਹੈ, ਇਤਰ ਕੰਨਾਂ ਪਿੱਛੇ ਲਗਾਉਣਾ ਹੈ, ਸੁਗੰਧਿਤ ਉਸ ਤੇ ਸ਼ਿਵ ਭੋਲੇਨਾਥ ਦੀ ਅਗਰ ਮੂਰਤੀ ਹੋਵੇ ਤਾਂ ਉਹਦੇ ਚਰਨਾਂ ਤੇ ਅੰਗੂਠਿਆਂ ਨੂੰ ਇਤਰ ਲਗਾ ਕੇ ਆਓ। ਦੇਖੋ ਤਾਂ ਸਹੀ, ਅੰਗੂਠੇ ਪੈਰ ਬ੍ਰਹਿਸਪਤ ਦੇ ਮੰਨੇ ਜਾਂਦੇ ਆ ਤੇ ਇਹਦੇ ਨਾਲ ਬੜਾ ਸ਼ੁਭ ਫਲ ਮਿਲ ਸਕਦਾ ਤੁਹਾਨੂੰ ਤੇ ਨਾਲ ਪੈਸੇ ਦੀ ਪਰੇਸ਼ਾਨੀ ਜੋ ਹੈ ਉਹ ਵੀ ਬਿਲਕੁਲ ਠੀਕ ਹੁੰਦੀ ਜਾਏਗੀ। ਅਗਲੀ ਰਾਸ਼ੀ ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੇ ਮੰਦਰ ਜਾਣਾ ਹੈ, ਅੱਜ ਬੇਰ ਚੜਾਣੇ ਆ, ਬੇਰ ਜ਼ਰੂਰ ਚੜਾਣੇ ਆ ਤੇ ਥੋੜੇ ਜਿਹੇ ਬੇਰ ਲੈ ਕੇ ਜਾਓ, ਭੋਜ ਪੱਤਰ ਲੈ ਕੇ ਜਾਓ, ਉਹ ਵੀ ਤੁਸੀਂ ਬੇਲ ਪੱਤਰ, ਸੌਰੀ, ਭੋਜ ਪੱਤਰ ਨਹੀਂ, ਬੇਲ ਪੱਤਰ, ਹਨਾ, ਚੜਾਣੇ ਸ਼ੁਭ ਮੰਨੇ ਜਾਂਦੇ ਆ। ਵੈਸੇ ਦੇਖੋ ਕਹਿੰਦੇ ਆ ਕਿ ਧਤੂਰਾ ਜੋ ਹੈ ਨਾ ਉਹ ਸ਼ਿਵ ਜੀ ਦਾ ਫੇਵਰਟ ਮੰਨਿਆ ਜਾਂਦਾ, ਪਰ ਤੁਸੀਂ ਨਹੀਂ ਇਹ ਚੀਜ਼ ਨਹੀਂ ਕਰਨੀ, ਧਤੂਰਾ ਵਗੈਰਾ ਨਹੀਂ ਚੜਾਉਣਾ ਕਿਤੇ ਵੀ। ਤਾਂ ਤੁਸੀਂ ਬੇਰ ਲੈ ਕੇ ਜਾਣੇ ਆ, ਬੇਰ ਮੰਦਰ ਚੜਾਣੇ ਆ, ਉੱਥੇ ਬਾਹਰ ਕੰਜਕਾਂ ਹੋਣਗੀਆਂ, ਉਹਨਾਂ ਨੂੰ ਵੰਡ ਦੇਣੇ ਆ, ਤਾਂ ਬੁੱਧ ਅੱਛਾ ਫਲ ਦੇਗਾ। ਚੌਥੇ ਸਥਾਨ ਵਿੱਚ ਬਣੀ ਹੋਈ ਸ਼ੁੱਕਰ ਸ਼ਨੀ ਦੀ ਯੁਤੀ ਜੋ ਹੈ ਤੁਹਾਡੀ ਮਾਤਾ ਦੀ ਥੋੜੀ ਸਿਹਤ ਖਰਾਬ ਕਰ ਰਹੀ ਹੈ, ਥੋੜੀਆਂ ਨਜ਼ਰਾਂ ਲਵਾ ਰਹੀ ਹੈ, ਥੋੜੀ ਪਰੇਸ਼ਾਨੀ ਦੇ ਰਹੀ ਹੈ, ਉਹ ਵੀ ਸ਼ੁਭ ਫਲ ਦੇਣਾ ਸ਼ੁਰੂ ਕਰ ਦੇਗੀ। ਤੇ ਪੰਜਵੇਂ ਤੁਹਾਡੀ ਸੋਚ ਸਥਾਨ ਬੈਠਾ ਹੋਇਆ ਬੁੱਧ ਰਾਹੂ ਜੋ ਤੁਹਾਨੂੰ ਪੇਟ ਦੀ ਪ੍ਰੋਬਲਮ ਦੇ ਰਿਹਾ, ਇਹਦੇ ਨਾਲ ਸ਼ੁਭ ਫਲ ਕਰੇਗਾ ਤੇ ਮੱਥਾ ਜ਼ਰੂਰ ਟੇਕ ਕੇ ਆਓ, ਠੀਕ ਹੈ? ਉੱਥੇ ਜੋ ਜਲ ਵਹਿ ਰਿਹਾ ਹੁੰਦਾ ਉਸ ਨੂੰ ਆਪਣੇ ਮੱਥੇ ਤੇ ਲਗਾਓ। ਅਗਲੀ ਰਾਸ਼ੀ ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਤੁਹਾਡੇ ਲਗਨ ਤੁਹਾਡੀ ਰਾਸ਼ੀ ਦਾ ਮਾਲਕ ਹੈ ਤੇ ਜਾਣਾ, ਪੀਲੇ ਫੁੱਲਾਂ ਦਾ ਹਾਰ ਚੜਾਉਣਾ, ਮੰਦਰ ਜਾਣਾ, ਚਾਹੇ ਕਿਤੇ ਵੀ ਧਾਰਮਿਕ ਸਥਾਨ ਤੇ ਜਾਓ, ਆਪਣੇ ਮਨ ਵਿੱਚ ਉਹ ਸ਼ਰਧਾ ਰੱਖੋ ਕਿ ਅੱਜ ਇਸ ਦਿਨ ਹੈ, ਇਸ ਕਰਕੇ ਅਸੀਂ ਮੱਥਾ ਟੇਕਣ ਜਾ ਰਹੇ ਹਾਂ, ਉਸ ਕੁਦਰਤ ਦਾ ਹੀ ਐਨਰਜੀ ਲੈ ਰਹੇ ਹਾਂ। ਉਹ ਕਿਤੇ ਵੀ ਹੈ, ਉਹ ਬਿਲਕੁਲ ਬਲੈਸਿੰਗ ਤੁਹਾਨੂੰ ਦਿੰਦਾ ਹੀ ਹੈ। ਤਾਂ ਤੁਸੀਂ ਕੀ ਕਰਨਾ ਹੈ? ਪੀਲੇ ਫੁੱਲਾਂ ਦਾ ਹਾਰ ਚੜਾ ਕੇ ਆਉਣਾ ਸ਼ਿਵਲਿੰਗ ਤੇ, ਭੋਲੇਨਾਥ ਦੀ ਕਿਰਪਾ ਬਣੇ, ਇਹ ਆਸ਼ੀਰਵਾਦ ਲੈਣਾ, ਸਾਰੇ ਪਰਿਵਾਰ ਦੇ ਕਸ਼ਟ ਦੂਰ ਹੋਣ ਤੇ ਪਰੇਸ਼ਾਨੀਆਂ ਘਟਣ। ਠੀਕ ਹੈ? ਪੀਲਾ ਕੱਪੜਾ ਵੀ ਅੱਜ ਤੁਸੀਂ ਕਿਸੇ ਬ੍ਰਾਹਮਣ ਨੂੰ ਜਾਂ ਬਜ਼ੁਰਗ ਨੂੰ ਦਾਨ ਕਰ ਸਕਦੇ ਹੋ। ਦਿਨ ਅੱਛਾ ਹੈ, ਕੀਤਾ ਗਿਆ ਉਪਾਅ ਸ਼ੁਭ ਫਲ ਦੇਵੇਗਾ। ਅਗਲੀ ਰਾਸ਼ੀ ਕੈਪਰੀਕੌਨ, ਮਕਰ ਰਾਸ਼ੀ ਵਾਲੇ। ਮਕਰ ਰਾਸ਼ੀ ਵਾਲਿਆਂ ਦੇ ਲਈ ਦੇਖੋ, ਜੋ ਸ਼ਨੀ ਹੈ ਉਹ ਸ਼ੁੱਕਰ ਨਾਲ ਧਨ ਸਥਾਨ ਵਿੱਚ ਹੈ ਤੇ ਸੂਰਜ ਵੀ ਨਾਲ ਹੀ ਹੈ, ਹਨਾ? ਤੇ ਬੁੱਧ ਰਾਹੂ ਕਿੱਥੇ ਬਣੇ ਹੋਏ ਆ? ਤੀਸਰੇ ਸਥਾਨ ਵਿੱਚ। ਥੋੜੀ ਬਹੁਤੀ ਗਲੇ ਦੀ ਪ੍ਰੋਬਲਮ ਦੇ ਰਿਹਾ। ਇੱਕ ਦੋ ਚੀਜ਼ਾਂ ਤੇ ਅਸੀਂ ਸਾਡੇ 99 ਤੇ ਜਾ ਕੇ ਕਈ ਵਾਰੀ ਕੰਮ ਖਰਾਬ ਹੋ ਜਾਂਦੇ ਆ, ਜੋ ਸਾਨੂੰ ਥੋੜਾ ਪਰੇਸ਼ਾਨ ਕਰਦੇ ਆ, ਜਿਸ ਕਰਕੇ ਅਸੀਂ ਸਕਸੈਸ ਲਈ ਕਲਪ ਜਾਂਦੇ ਆ। ਪਰ ਮਕਰ ਲਗਨ ਵਾਲਿਆਂ ਦੇ ਮੰਗਲ ਉੱਚ ਦਾ ਹੈ ਤੇ ਚੰਦਰ ਵੀ ਅੱਜ ਲਗਨ ਵਿੱਚ ਹੀ ਹੈ, ਤਾਂ ਜਿੱਦ ਕੇ ਅੜ ਕੇ ਆਪਣੀ ਮਰਜ਼ੀ ਨਾਲ ਕੀਤੇ ਕੰਮ, ਚਾਂਦੀ ਦੇ ਗਲਾਸ 'ਚ ਪੀਣਾ ਪਾਣੀ, ਚਾਂਦੀ ਦਾ ਚੌਰਸ ਟੁਕੜਾ ਸ਼ਿਵਲਿੰਗ ਤੇ ਚੜਾਉਣਾ, ਕੱਚੀ ਲੱਸੀ ਜਾਂ ਜਲ ਸ਼ਿਵਲਿੰਗ ਤੇ ਚੜਾਉਣਾ ਤੇ ਬਹੁਤ ਹੀ ਸ਼ੁਭ ਹੈ। ਨਾਲ ਅਗਰ ਤੁਸੀਂ ਅਮਰੂਦ ਚੜਾ ਸਕਦੇ ਹੋ ਤਾਂ ਦੋ ਅਮਰੂਦ, ਤਿੰਨ ਅਮਰੂਦ, ਸੌਰੀ, ਤੀਜੇ ਬੁੱਧ ਦਾ ਤਿੰਨ ਅਮਰੂਦ ਚੜਾਓ ਤੇ ਬਹੁਤ ਅੱਛਾ ਵਧੀਆ ਰਹੇਗਾ। ਤੇ ਨਾਲ ਬੱਚਿਆਂ ਨੂੰ ਤੁਸੀਂ ਅੱਜ ਪੂਰੀਆਂ ਛੋਲੇ ਖਿਲਾ ਸਕਦੇ ਹੋ, ਸ਼ੁਭ ਫਲ ਮਿਲੇਗਾ। ਜਾਂ ਦੁੱਧ, ਚੰਦਰ ਲਗਨ ਚ ਹੈ ਨਾ, ਦੁੱਧ ਤੋਂ ਬਣੀ ਹੋਈ ਖੀਰ, ਉਸ ਦੇ ਵਿੱਚ ਹਲਕਾ ਜਿਹਾ ਸ਼ਹਿਦ ਪਾ ਕੇ ਖਿਲਾਓ ਬੱਚਿਆਂ ਨੂੰ, ਕੇਤੂ ਦਾ ਫੁੱਲ ਪੂਰਾ ਫਲ ਮਿਲੇਗਾ ਤੇ ਸਕਸੈਸ ਵੀ ਮਿਲਣੀ ਸ਼ੁਰੂ ਹੋ ਜਾਏਗੀ। ਐਕੁਏਰੀਅਸ, ਕੁੰਭ ਰਾਸ਼ੀ ਵਾਲਿਆਂ ਨੇ ਅੱਜ ਮਹਾਸ਼ਿਵਰਾਤਰੀ ਤੇ ਕੀ ਕਰਨਾ ਹੈ ਜੀ? ਸ਼ੁੱਕਰ ਸ਼ਨੀ ਦੀ ਯੁਤੀ ਹੈ। ਸ਼ੁੱਕਰ ਸ਼ਨੀ ਮਤਲਬ ਲੱਡੂ ਗੋਪਾਲ ਜੀ, ਰਾਧਾ ਕ੍ਰਿਸ਼ਨ ਜੀ। ਤੇ ਜਾਣਾ ਤੁਸੀਂ ਮੰਦਰ ਸ਼ਨੀ ਦੇ, ਯਾਨੀ ਸ਼ਨੀ ਭੋਲੇਨਾਥ ਦੇ ਮੰਦਰ ਜਾਣਾ ਹੈ। ਤੇ ਨਾਲ ਤੁਸੀਂ ਕੀ ਕਰਨਾ ਹੈ? ਘਰ 'ਚ ਗੰਗਾ ਜਲ ਪਾ ਕੇ ਪਾਣੀ 'ਚ ਇਸ਼ਨਾਨ ਕਰ ਲੈਣਾ, ਮੱਥੇ ਤੇ ਕੇਸਰ ਲਗਾ ਲੈਣਾ ਤੇ ਕੇਸਰ ਦੀ ਡੱਬੀ ਅੱਜ ਤੁਸੀਂ ਸ਼ਿਵਲਿੰਗ ਤੇ ਰੱਖ ਆਉਣੀ। ਹੁਣ ਕੇਸਰ ਕਿਉਂ ਰੱਖਣਾ? ਕਿਉਂਕਿ ਬੁੱਧ ਰਾਹੂ ਦੀ ਯੁਤੀ ਜੋ ਹੈ ਬਣੀ ਹੋਈ ਹੈ ਧਨੂ ਰਾਸ਼ੀ ਵਿੱਚ, ਸੌਰੀ, ਮੀਨ ਰਾਸ਼ੀ ਵਿੱਚ, ਜੋ ਕਿ ਤੁਹਾਡੇ ਤੋਂ ਧਨ ਸਥਾਨ ਦੀ। ਧਨ, ਕੰਮਕਾਰ, ਪੈਸੇ ਦੀ ਪਰੇਸ਼ਾਨੀ ਜੋ ਹਨੇਰੀ ਵਾਂਗੂ ਆ ਰਿਹਾ, ਤੂਫਾਨ ਵਾਂਗੂ ਜਾ ਰਿਹਾ, ਕੇਸਰ ਬ੍ਰਹਿਸਪਤ ਕਾਇਮ ਹੋਣ ਦੇ ਨਾਲ ਸ਼ੁਭ ਫਲ ਮਿਲਣਗੇ। ਤਾਂ ਇਸ ਨਾਲ ਸੂਰਜ ਵੀ ਲਗਨ ਵਿੱਚ, ਜੋ ਤੁਹਾਨੂੰ ਸਿਰ ਦੀ ਪ੍ਰੋਬਲਮ ਦੇ ਰਿਹਾ, ਬੀਪੀ ਵਧਾ ਰਿਹਾ, ਉਹ ਵੀ ਸਹੀ ਹੋ ਜਾਏਗਾ। ਠੀਕ ਨਾਲ ਹੀ ਹਲਕੇ ਜਿਹੇ ਰੰਗ ਪਹਿਨਣੇ ਅੱਜ ਤੁਸੀਂ, ਤਾਂ ਕਿ ਸੂਰਜ ਦੀ ਐਨਰਜੀ ਤੁਹਾਨੂੰ ਸ਼ੁਭ ਮਿਲਦੀ ਰਹੇ। ਅਗਲੀ ਰਾਸ਼ੀ ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਗਨ ਚ ਰਾਹੂ ਚੱਲ ਰਿਹਾ। ਇੱਕ ਨਾਰੀਅਲ ਲਓ, ਆਪਣੇ ਤੋਂ 7 ਵਾਰ ਵਾਰੋ, ਸ਼ਿਵ ਭੋਲੇਨਾਥ ਦੇ ਚਰਨਾਂ 'ਚ ਰੱਖ ਕੇ ਆਓ ਕਿ ਜੋ ਹੈ ਤੇਰੇ ਦਰ ਤੇ ਹੈ, ਸਭ ਤੂੰ ਹੀ ਸਹੀ ਕਰਨਾ ਹੈ, ਤੇਰੀ ਕਿਰਪਾ ਹੋ ਹੀ ਜਾਣੀ ਹੈ। ਤੇ ਨਾਲ ਬਾਹਰ ਪਿੱਪਲ ਦੇ ਦਰਖਤ ਹੁੰਦਾ ਨਾ ਮੰਦਰ ਦੇ ਵਿੱਚ, ਤਾਂ ਉੱਥੇ ਤੁਸੀਂ ਪਿੱਪਲ ਦੀ ਜੜ ਤੇ ਕੀ ਪਾਣਾ ਹੈ? ਜਲ ਵੀ ਪਾਣਾ ਹੈ ਤੇ ਹਲਕੀ ਜਿਹੀ ਚਨੇ ਦੀ ਥੋੜੀ ਜਿਹੀ ਦਾਲ ਵੀ ਰੱਖ ਦੇਣੀ ਹੈ, ਤਾਂ ਕਿ ਬ੍ਰਹਿਸਪਤ ਕਾਇਮ ਰਹੋ, ਕੀੜੇ ਮਕੌੜੇ ਖਾ ਜਾਣਗੇ, ਅੱਛਾ ਸ਼ੁਭ ਫਲ ਮਿਲ ਜਾਏ।
ਇਹ ਸੀ ਲੌਜੀਕਲੀ ਮਹਾਸ਼ਿਵਰਾਤਰੀ ਤੇ ਤੁਸੀਂ ਆਪਣੀਆਂ ਰਾਸ਼ੀਆਂ ਮੁਤਾਬਕ ਕੀ ਉਪਾਅ ਕਰ ਸਕਦੇ ਹੋ। ਵੈਸੇ ਕਹਿੰਦੇ ਆ ਕਿ ਪੂਜਾ ਕਰਨ ਦੀ ਹਰ ਕਿਸੇ ਦੀ ਆਪਣੀ ਵਿਧੀ ਹੈ, ਜਿੱਦਾਂ ਤੁਹਾਡਾ ਮਨ ਕਰਦਾ ਹੈ ਉਦਾਂ ਤੁਹਾਨੂੰ ਉਹ ਕੰਮ ਕਰਨਾ ਚਾਹੀਦਾ ਹੈ। ਇਹਦੇ ਵਿੱਚ ਇਹ ਨਹੀਂ ਕਿ ਟੇਢੇ ਹੋ ਜਾਓ, ਮੇਢੇ ਹੋ ਜਾਓ, ਆਹ ਰੱਖੋ, ਇੱਦਾਂ ਰੱਖੋ, ਇਸ ਤੋਂ ਬਾਅਦ ਆਹ ਰੱਖੋ, ਇਸ ਤੋਂ ਬਾਅਦ ਆਹ ਰੱਖੋ, ਉਹ ਕੋਈ ਨਹੀਂ। ਉਹ ਤੇ ਇੱਕ ਉਪਾਅ ਹੁੰਦੇ ਆ ਜੋ ਆਪਾਂ ਕਰਦੇ ਆ ਤੇ ਨਾਲ ਕੁਦਰਤ ਜਾਣਦੀ ਹੈ ਕਿ ਤੁਸੀਂ ਆਪਣੀ ਕਿਸ ਤਰ੍ਹਾਂ ਦੀ ਐਨਰਜੀ ਲੈ ਕੇ ਕਿੱਥੇ ਕਿਵੇਂ ਕੀ ਕੰਮ ਕਰਦੇ ਹੋ। ਸੁਣੋ, ਧਿਆਨ ਨਾਲ ਸੁਣੋ। ਜਿਨ੍ਹਾਂ ਦੀ ਜਨਮ ਪੱਤਰੀ ਵਿੱਚ ਕਾਲ ਸਰਪ ਦੋਸ਼ ਹੈ, ਜਿਨ੍ਹਾਂ ਦੀ ਜਨਮ ਪੱਤਰੀ ਵਿੱਚ ਲੱਗਦਾ ਸ਼ਨੀ ਖਰਾਬ ਹੈ, ਜਿਨ੍ਹਾਂ ਦੀ ਪੱਤਰੀ ਵਿੱਚ ਲੱਗਦਾ ਕਿ ਘਰ ਮਕਾਨ ਬਣਾਉਣ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ, ਜਿਨ੍ਹਾਂ ਦੀ ਜਨਮ ਪੱਤਰੀ ਦੇ ਵਿੱਚ ਸ਼ਨੀ ਨੂੰ ਲੈ ਕੇ, ਪਿੱਤਰ ਦੋਸ਼ ਨੂੰ ਲੈ ਕੇ ਕੋਈ ਪਰੇਸ਼ਾਨੀ ਹੈ, ਕਾਲ ਸਰਪ ਨੂੰ ਦੋਸ਼ ਲੈ ਕੇ ਪਰੇਸ਼ਾਨੀ ਹੈ, ਤਾਂ ਅੱਜ ਦੋ ਨਾਗ ਚਾਂਦੀ ਦੇ, ਤਾਂਬੇ ਦੇ ਜਾਂ ਤਾਰਾਂ ਦੇ ਬਣਾ ਲਓ ਜਾਂ ਆਟੇ ਦੇ ਬਣਾ ਕੇ ਗੋਲ-ਗੋਲ ਕਰਕੇ ਉਹਦੇ ਵਿੱਚ ਹਲਕੀ ਜਿਹੀ ਕਾਲੀ ਮਿਰਚ ਲਾ ਲਓ ਉਹਦੀ ਅੱਖ ਦੀ ਜਗ੍ਹਾ ਤੇ, ਉਹ ਦੋਨੋਂ ਹੀ ਸੱਪਾਂ ਦਾ ਜੋੜਾ ਸ਼ਿਵਲਿੰਗ ਤੇ ਰੱਖ ਕੇ ਆਓ, ਉੱਤੇ ਕੱਚੀ ਲੱਸੀ ਪਾ ਕੇ ਆਓ ਕਿ ਜਿੱਦਾਂ ਦੇ ਵੀ ਦੋਸ਼ ਸਾਡੀ ਜਨਮ ਪੱਤਰੀ 'ਚ ਨੇ, ਜਿੱਦਾਂ ਦੀਆਂ ਵੀ ਪਰੇਸ਼ਾਨੀਆਂ ਸਾਡੇ ਗ੍ਰਹਿਾਂ 'ਚ ਨੇ, ਉਹ ਸਭ ਠੰਡੀਆਂ ਕਰਨ ਵਾਲਾ ਤੂੰ ਹੀ ਹੈ। ਤਾਂ ਕਾਲ ਸਰਪ ਯੋਗ ਦਾ ਅੱਜ ਦੇ ਦਿਨ ਕੀਤਾ ਉਪਾਅ ਬੜਾ ਸ਼ੁਭ ਫਲ ਦਿੰਦਾ ਹੈ। ਠੀਕ ਹੈ ਜੀ, ਮਹਾਸ਼ਿਵਰਾਤਰੀ ਦੀਆਂ ਆਪ ਸਭ ਨੂੰ ਬਹੁਤ ਸਾਰੀਆਂ ਮੁਬਾਰਕਾਂ। ਕੱਲ੍ਹ ਤੋਂ ਆਪਾਂ ਕਿਸੇ ਜਨਮ ਪੱਤਰੀ ਤੇ ਚਰਚਾ ਵੀ ਕਰਾਂਗੇ, ਅੱਜ ਸ਼ਿਵਰਾਤਰੀ ਕਰਕੇ ਨਹੀਂ ਕਰ ਰਹੇ। ਸਤਿ ਸ਼੍ਰੀ ਅਕਾਲ।